ਲੋ ਮਿੱਤਰੋ, ਅੱਜ ਜਿਹੜਾ ਪਲਾਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਸੰਗਰੂਰ ਦੀਆਂ ਜੜ੍ਹਾਂ ਦੇ ਵਿੱਚ ਪਲਾਟ ਹੈ, ਪਰ ਬਾਈ ਸੋਨੇ ਵਾਲੀ ਚੀਜ਼ ਤੁਹਾਨੂੰ ਕੌਡੀਆਂ ਦੇ ਭਾਅ ਮਿਲ ਰਹੀ ਹੈਗੀ।
ਬਾਈ।
ਕੌਡੀਆਂ ਦੇ ਤਾਂ ਕਹਿਣਾ ਬਾਈ ਜੀ, ਪਲਾਟ ਤਾਂ ਹੈਗਾ ਆਹਾ, ਇੱਧਰ ਹੈਗਾ ਬਿਆਸਾਂ ਦਾ ਸਤਸੰਗ ਘਰ ਤੇ ਆਹ ਕੱਟੀ ਹੋਈ ਆ ਬਾਈ ਕਹਿੰਦਾ ਕਲੋਨੀ।
ਕਲੋਨੀ। ਹਾਂਜੀ।
ਬਾਈ ਪਲਾਟ ਤਾਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕੌਡੀਆਂ ਦੇ ਭਾਅ ਮਿਲ ਰਿਹਾ ਹੈਗਾ। ਠੀਕ ਹੈ ਬਾਈ, ਇਹਦੇ ਦੱਸੇਗਾ ਕੀ ਹਿਸਾਬ ਕਿਤਾਬ ਹੈਗਾ?
ਇਹ ਬਾਈ ਹਰਦੇਵ 87.5 ਦਾ ਬਾਈ ਇਹ ਲਿੰਕ ਰੋਡ ਤੇ ਫਰੰਟ ਆ ਜੀ ਇਹਦਾ। ਤੇ ਜੇ ਮੰਨ ਲਈਏ ਆਪਾਂ 87.5 ਬਾਈ ਵਿੱਘੇ ਦਾ ਫਰੰਟ ਹੁੰਦਾਗਾ, ਇਹ 600 ਗਜ ਦਾ ਪਲਾਟ ਆ ਵੀਰ ਜੀ। ਤੇ ਇਹਦੇ ਨਾਲ ਜਿਹੜਾ ਪਾਹਾ ਗਾ ਵੀਰੇ 18 ਫੁੱਟ ਇਹਦੇ ਨਾਲ ਪਾਹਾ ਕਲੋਨੀ ਦਾ ਲੱਗਦਾਗਾ।
ਆਹ ਜਿਹੜਾ।
ਤੇ ਹਾਂ, ਇਹ 90 ਫੁੱਟ ਲੰਬਾਈ ਇਹਦੇ ਪਾਹੇ ਤੇ ਆ ਜੀ।
ਠੀਕ ਹੈ।
ਹਾਂਜੀ, ਤੇ ਇਹਦੀ ਰੋਡ ਦੀ ਗੱਲ ਕਰੀਏ, ਸੰਗਰੂਰ ਦੀਆਂ ਜੜ੍ਹਾਂ ਚ ਆ ਵੀਰੇ, ਇੱਕ ਲਿੰਕ ਰੋਡ ਇਹਦੇ ਨਾਲ ਹੋਰ ਵੀ ਜੁੜਦਾਗਾ।
ਠੀਕ ਹੈ।
ਤੇ ਲੋਕੇਸ਼ਨ ਲਾ ਲਓ ਇੰਨੀ ਸੋਹਣੀ, ਇੰਨਾ ਸਾਇਲੈਂਟ, ਇੰਨਾ ਮਾਹੌਲ ਆ, ਜੇ ਕੋਈ ਮੇਰਾ ਵੀਰ ਕੋਠੀ ਪਾਉਣਾ ਚਾਹੁੰਦਾ, ਆ ਕੇ ਇੱਥੇ ਬੇਚਿੰਤ ਹੋ ਕੇ ਪਾਓ, ਬਹੁਤ ਵਧੀਆ ਮਾਹੌਲ ਹੈਗਾ, ਸ਼ਾਂਤੀਪੂਰਵਕ। ਤੇ ਜੇ ਤੁਸੀਂ ਰੇਟ ਦੀ ਗੱਲ ਕਰੋ, ਰੇਟ ਸੁਣ ਕੇ ਮੇਰਾ ਵੀਰ ਵੀ ਕੋਈ ਜੋ ਪੁੱਛੂਗਾ ਉਹ ਵੀ ਹੈਰਾਨ ਹੋ ਜਾਊਗਾ।
ਸਹੀ ਗੱਲ ਹੈ।
15,000 ਗਜ ਨਹੀਂ, ਕੋਈ 11,000 ਗਜ ਨਹੀਂ ਵੀਰੇ, ਕੌਡੀਆਂ ਦੇ ਭਾਅ ਜਮਾ।
ਉਸ ਤੋਂ ਥੋੜਾ। ਲਓ ਜੀ ਮਿੱਤਰੋ, ਬਾਈ ਇੱਧਰ ਸ਼ਹਿਰ ਹੈ ਤੇ ਇੱਧਰ ਪਿੰਡ ਹੈਗਾ, ਲੋਕੇਸ਼ਨ ਪੂਰੀ ਕਾਇਮ ਹੈਗੀ।
ਹਾਂਜੀ।
ਤੇ ਨੰਬਰ ਬਾਈ ਦਾ ਵੀ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਬਾਈ ਇਹ ਨੰਬਰ ਤੇ ਕਾਲ ਕਰਕੇ ਨਾ ਬਾਈ ਨਾਲ ਇੱਕ ਵਾਰੀ ਰਾਬਤਾ ਕਾਇਮ ਕਰ ਦਿਓ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਭਰਾ ਦਾ ਫਾਇਦਾ ਹੋ ਸਕੇ।
ਹਾਂਜੀ।
ਧੰਨਵਾਦ ਜੀ।